ਸਰਸਾ ਦੇ ਕੰਢੇ ਤੇ ਨਿਤਨੇਮ ਕੀਤਾ ਨਾ ਜਦੋਂ, ਉੱਥੇ ਵੀ ਆਸਾ ਦੀ ਬੰਦੀ ਲਾਈ। ਭਗਤੀ ਤੇ ਸ਼ਕਤੀ ਸਾਨੂੰ ਬਾਜਾਂ ਵਾਲੇ ਨੇ ਦੋਨਾਂ ਹੀ ਬਖਸ਼ੀਆਂ ਨੇ ਸੱਚੇ ਪਾਤਸ਼ਾਹ ਨੇ। ਅੱਜ ਸੰਗਤ ਜੀ 10 ਵਜੇ ਆਪਾਂ ਇੱਥੇ ਇਕੱਤਰ ਹੋਣਾ ਹੈ ਤੇ ਮੈਂ ਬੈਠਿਆਂ ਬੈਠਿਆਂ, ਕਿਉਂਕਿ ਹੌਲੀ ਮੱਤ ਹੈ, ਮੇਰਾ ਮਾਲਕ ਕੁਝ ਨਾ ਕੁਝ ਦਿੰਦਾ ਰਹਿੰਦਾ ਵਿਚਾਰ। ਮੈਂ ਸੋਚ ਰਿਹਾ ਸੀ ਮੌਸਮ ਬਾਰਿਸ਼ ਦਾ ਤੇ ਆਪਾਂ ਨਾ ਕੋਈ ਜਾਲੀ ਜੁਲੀ ਦਾ ਥੋੜਾ ਜਿਹਾ ਪ੍ਰਬੰਧ ਕਰ ਲਈਏ, ਉਹ ਪਰੇ ਜਿੱਥੇ ਸ਼ੈੱਡ ਜਿੱਥੇ ਆਪਾਂ ਉਸ ਦਿਨ ਬੈਠੇ ਸੀਗੇ, ਕਿਉਂਕਿ ਸੰਗਤਾਂ ਦੀ ਆਵਾਜਾਈ ਹੁਣ ਵਧਣੀ ਹੈ। ਤੇ ਮੈਨੂੰ ਇਹ ਵੀ ਮਹਿਸੂਸ ਹੁੰਦਾ ਕਿਉਂਕਿ ਮੱਛਰ ਵੀ ਇੱਥੇ ਬਹੁਤ ਹੁੰਦਾ ਸਵੇਰ ਵੇਲੇ। ਸਾਡੇ ਮਨ ਦੀ ਇੱਛਾ ਹੈ ਕਿ ਜਿੰਨਾ ਹੋ ਸਕੇ ਬਾਬਾ ਭਰਪੂਰ ਸਿੰਘ ਜੀ ਤੇ ਸਾਰੀ ਸੰਗਤ, ਕਿਉਂਕਿ ਇਹਦੇ ਵਿੱਚੋਂ ਬਾਜਾਂ ਵਾਲੇ ਦੇ ਦਿਦਾਰੇ ਹੁੰਦੇ ਨੇ ਸਾਨੂੰ। ਜਦੋਂ ਹਜ਼ੂਰ ਸਾਹਿਬ ਓਹਲਾ ਕਰਨ ਲੱਗੇ ਨੇ ਤਾਂ ਫਿਰ ਸੰਗਤਾਂ ਫਿਰ ਬਹਿਬਲ ਹੋ ਗਈਆਂ ਕਿ ਬਾਜਾਂ ਵਾਲੇ ਜੇ ਤੁਹਾਡੇ ਦਿਦਾਰੇ ਕਰਨੇ ਹੋਣ ਤੇ ਫਿਰ ਕੀ ਕਰਾਂਗੇ। ਤੇ ਬਾਜਾਂ ਵਾਲਿਆਂ ਨੇ ਕਿਹਾ ਸੀ ਕਿ ਜਦੋਂ ਕਦੇ ਗੁਰਸਿੱਖ ਨਾਮ ਦੇ ਰੰਗ ਵਿੱਚ ਰਤੇ ਹੋਏ ਬਾਣੀ ਪੜ੍ਹ ਰਹੇ ਹੋਣਗੇ ਤਾਂ ਮੈਂ ਉਹਨਾਂ ਦੇ ਵਿੱਚ ਹੀ ਚੌਂਕੜਾ ਮਾਰ ਕੇ ਬੈਠਿਆ ਹੋਇਆ ਕਰਾਂਗਾ। ਵਾਹਿਗੁਰੂ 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 ਗੁਰੂ ਗੁਰੂ। ਵਾਹਿਗੁਰੂ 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 ਗੁਰੂ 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 ਵਾਹਿਗੁਰੂ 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 ਗੁਰੂ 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 ਵਾਹਿਗੁਰੂ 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 ਵਾਹਿਗੁਰੂ। ਗੁਰਮੁਖੋ, ਮੈਂ ਤਾਂ ਐਵੇਂ ਝੱਲਾ ਜਿਹਾ ਹੈਗਾ, ਤੁਸੀਂ ਜਾ ਕੇ ਫੇਰ ਅੱਗੋਂ ਕਿਤੇ ਹੋਰ ਮਹਾਂਪੁਰਖਾਂ ਨੇ ਤਾਰਨਾ ਵਾ ਸੰਗਤਾਂ ਨੂੰ। ਇੰਨੀ ਕੁ ਬੇਨਤੀ ਹੈ ਕਿ ਦਰਸ਼ਨ ਦਿੰਦੇ ਰਿਹਾ ਕਰੋ। ਆਪਾਂ ਉਧਰ ਜਾਲੀ ਜੂਲੀ ਲਾ ਦਾਂਗੇ ਕਿਉਂਕਿ ਮੱਛਰ ਜਿਹੜਾ ਕਾਫੀ ਤੰਗ ਕਰਦਾ। ਆਪਾਂ ਉੱਥੇ ਬਾਜਾ ਵਾਲਿਆਂ ਨੂੰ ਬੇਨਤੀ ਕਰਿਆ ਕਰਾਂਗੇ ਕਿ ਮਹਾਰਾਜ, ਤੁਹਾਡੇ ਪਿਤਾ ਜੀ ਇੱਧਰੋਂ ਵੀ ਲੰਘ ਕੇ ਗਏ ਸੀ, ਤੁਸੀਂ ਵੀ ਆਓ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਣਾ। ਇਹ ਬਾਜਾਂ ਵਾਲਿਆ, ਤੂੰ ਆ, ਤੂੰ ਆ ਕੇ ਇਹ ਮੋਰਚਾ ਫਤਿਹ ਕਰ ਦੇ ਸੱਚੇ ਪਾਤਸ਼ਾਹ। ਤੇਰੇ ਕੀਤੇ ਹੀ ਹੋਣਾ ਗਰੀਬ ਨਵਾਜ਼, ਸਾਡੇ ਕੀਤੇ ਨਹੀਂ ਹੋਣਾ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਕਈ ਵਾਰੀ ਨਾ ਇੱਕ ਗੱਲ ਪੁੱਛ ਲੈਂਦੇ ਨੇ, ਦੁਨੀਆਦਾਰੀ ਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਕਿ ਜੇ ਅਸੀਂ ਭੁੱਖੇ ਰਵਾਂਗੇ ਤਾਂ ਫਿਰ ਸਰਕਾਰ ਨੂੰ ਕੀ ਫਰਕ ਪੈਣਾ। ਮੈਂ ਬੇਨਤੀ ਕਰਾਂਗਾ ਕਿ ਭਾਈ ਰਣਧੀਰ ਸਿੰਘ ਜੀ ਦਾ ਜੀਵਨ, ਕਿਉਂਕਿ ਤੁਸੀਂ ਸਾਰੇ ਉਹਨਾਂ ਦੀ ਬਾਗ ਫੁਲਵਾੜੀ ਹੋ, ਜਿੰਨਾ ਵੀ ਅਖੰਡ ਕੀਰਤਨੀ ਜਥਾ ਨਾ, ਇਹਦਾ ਆਰੰਭ ਜਿਹੜਾ ਹੈ ਭਾਈ ਸਾਹਿਬ ਭਾਈ ਰਣਧੀਰ ਸਿੰਘ ਉਹਨਾਂ ਨੇ ਕੀਤਾ ਤੇ ਉਹਨਾਂ ਦੀਆਂ ਜੇਲ੍ਹ ਚਿੱਠੀਆਂ, ਉਹ ਪੁਸਤਕ ਜਿਹਨੇ ਸਭ ਤੋਂ ਪਹਿਲਾਂ ਦਾਸ ਦੇ ਜੀਵਨ ਦੇ ਵਿੱਚ ਇੱਕ ਬਦਲਾਅ ਲੈ ਕੇ ਆਂਦਾ। ਜੇਲ੍ਹ ਚਿੱਠੀਆਂ ਕਿਤਾਬ ਪੜ੍ਹ ਕੇ ਦੇਖ ਲਿਓ, ਨਹੀਂ ਤੇ ਮੈਂ ਭਾਈ ਸਾਹਿਬ ਨੂੰ ਸੈਂਡ ਕਰ ਦਾਂਗਾ। 4-5 ਪੇਜ ਦਾ ਮੈਂ ਵੀ ਉਹਦੇ ਚੋਂ ਫੋਟੋਆਂ ਖਿੱਚੀਆਂ ਸੀ ਕਿ ਭਾਈ ਸਾਹਿਬ ਨੇ ਜੇਲ੍ਹ ਦੇ ਵਿੱਚ ਭੁੱਖ ਹੜਤਾਲਾਂ ਕੀਤੀਆਂ ਸੀ ਤੇ ਗੋਰੀ ਸਰਕਾਰ ਨਿਵ ਜਾਂਦੀ ਸੀ। ਜਿਹੜੇ ਗੋਰੀ ਸਰਕਾਰ ਨਿਵੰਦੀ ਰਹੀ ਆ ਭਾਈ ਸਾਹਿਬ ਦੇ ਚਰਨਾਂ 'ਚ, ਮਾਫੀਆਂ ਮੰਗ ਮੰਗ ਕੇ ਜੇਲਰ ਜਿਹੜੇ ਸੀਗੇ ਫਿਰ ਭਾਈ ਸਾਹਿਬ ਨੂੰ ਰਾਜੀ ਕਰਾਉਂਦੇ ਸੀ। ਤੇ ਆਪਾਂ ਗੁਰੂ ਦੇ ਪਿਆਰ ਵਿੱਚ, ਕਿਉਂਕਿ ਮਸਲਾ ਸਿਰੇ ਲੱਗਾ ਵਾ ਤੇ ਜਿਹੜਾ ਕੋਈ ਵਿੱਚ ਟੰਗ ਅੜਾ ਰਿਹਾ ਨਾ, ਆਪਾਂ ਉਹਦੀ ਟੰਗ ਜਿਹੜੀ ਆ ਉਹ ਇਸ ਸੱਤਿਆਗ੍ਰਹਿ ਦੇ ਜ਼ਰੀਏ ਬਾਹਰ ਕੱਢਣੀ ਆ। ਭਾਈ ਤੂੰ ਸਾਈਡ ਤੇ ਹੋ ਜਾ, ਇਹ ਗੁਰੂ ਦਾ ਮਸਲਾ ਹੈ, ਇਹ ਸਾਰੇ ਪੈਗੰਬਰਾਂ ਦੀ ਬਾਣੀ ਦਾ ਮਸਲਾ ਹੈ, ਇਹ ਭਗਵਤ ਗੀਤਾ ਦਾ ਮਸਲਾ ਹੈ, ਇਹ ਰਮਾਇਣ ਦਾ ਮਸਲਾ ਹੈ, ਪਵਿੱਤਰ ਕੁਰਾਨ ਸ਼ਰੀਫ ਦਾ ਮਸਲਾ ਹੈ ਤੇ ਗੁਰੂਆਂ ਦੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦਾ ਮਸਲਾ ਹੈ। ਤੇ ਗੁਰਾਂ ਦੀ ਸ਼ਾਨ ਤੋਂ ਵਾਰਾਂਗੇ ਜਾਨ, ਗੁਰਾਂ ਦੀ ਸ਼ਾਨ ਤੋਂ ਵਾਰਾਂਗੇ ਜਾਨ। ਉਹ ਜਾਨ ਜਿਹੜੇ ਵਾਰ ਗਏ ਨਾ, ਅੱਜ ਉਹਨਾਂ ਨੂੰ ਯਾਦ ਕਰਦਾ, ਉਹ ਦੁਨੀ ਚੰਦ ਨੂੰ ਯਾਦ ਕਰਦਾ ਕੋਈ? ਸੁਣੋ, ਉਹ ਭਾਈ ਬਚਿੱਤਰ ਸਿੰਘ ਨੂੰ ਯਾਦ ਕਰ ਰਹੇ ਦੁਨੀਆ ਦੇ, ਦੁਨੀ ਚੰਦ ਨੂੰ ਕਰਦੀ ਜਿਹੜਾ ਕੰਧ ਟੱਪ ਗਿਆ ਸੀ ਕਿਲੇ ਦੀ। ਗੁਰਮੁਖੋ, ਬਾਜਾਂ ਵਾਲੇ ਦੀਆਂ ਫੌਜਾਂ ਅੱਜ ਤੁਹਾਨੂੰ ਲਾਡ ਲੁਡਾ ਰਹੀਆਂ ਨੇ ਤੇ ਜਦੋਂ ਤੁਸੀਂ ਆਉਂਦੇ ਨਾਲ ਉਹ ਵੀ ਆ ਜਾਂਦੀਆਂ ਨੇ। ਸੋ ਸਾਨੂੰ ਦਰਸ਼ਨ ਦਿੰਦੇ ਰਿਹਾ ਕਰੋ, ਜਿੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਪੰਥ ਕੀ ਪੰਥ ਕੀ ਬੋਲੇ ਸੋ ਨਿਹਾਲ।
ਜੀਤ। ਜੀਤ।
ਸ੍ਰੀ ਅਕਾਲ।